ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਨਾਲ ਲੱਗਦਾ ਪਿੰਡ ਮੁਰਾਦਪੁਰਾ, ਜੋ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ ਹੈ, ਜਿਸ ਵਿੱਚ ਅੱਜ ਪੁਲਿਸ ਵੱਲੋਂ ਵੱਡੀ ਕਾਰਵਾਈ ਵੀ ਕੀਤੀ ਗਈ। ਸਮਾਣਾ ਦੇ ਵਿੱਚ ਤਾਇਨਾਤ ਡੀਐਸਪੀ ਗੁਰਵੀਰ ਸਿੰਘ ਅਤੇ ਥਾਣਾ ਸਿਟੀ ਦੇ ਇੰਚਾਰਜ ਅਜੇ ਕੁਮਾਰ ਪਰੋਚਾ, ਥਾਣਾ ਸਿਟੀ ਦੇ ਜਿਹੜੇ ਇੰਚਾਰਜ ਨੇ ਵਿਨਰ ਪ੍ਰਤਾਪ ਸਿੰਘ ਦੀ ਪੁਲਿਸ ਦੀ ਟੀਮ ਦੇ ਸਮੇਤ ਪਿੰਡ ਦੇ ਵਿੱਚ ਅੱਜ ਨਸ਼ੇ ਦੇ ਨਾਲ ਜੁੜੇ ਹੋਏ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ। ਪੁਲਿਸ ਵੱਲੋਂ ਸੀਤੋ ਦੇਵੀ ਪੁੱਤਰੀ ਦਲੀਪ ਸਿੰਘ ਦੇ ਘਰ ਦੇ ਵਿੱਚ ਵੀ ਜਿਹੜਾ ਸੀਜ਼ ਕਰ ਦਿੱਤਾ ਗਿਆ ਤੇ ਡੀਐਸਪੀ ਗੁਰਵੀਰ ਸਿੰਘ ਨੇ ਦੱਸਿਆ ਕਿ ਸੀਤੋ ਦੇਵੀ ਦੇ ਨਸ਼ਾ ਤਸਕਰੀ ਦੇ ਨਾਲ ਸੰਬੰਧਿਤ ਸੱਤ ਜਿਹੜੇ ਮਸਲੇ ਨੇ ਦਰਜ ਹਨ ਅਤੇ ਇਸ ਵੇਲੇ ਉਹ ਜੇਲ੍ਹ ਦੇ ਵਿੱਚ ਵੀ ਬੰਦ ਹੈ। ਉਹਨਾਂ ਸਾਫ਼ ਕੀਤਾ ਹੈ ਕਿ ਜਿਹੜਾ ਸੀਜ਼ ਹੋਣ ਤੋਂ ਬਾਅਦ ਹੁਣ ਇਹ ਕੋਈ ਵੀ ਘਰ ਜਿਹੜੀ ਹੈ ਖਰੀਦ ਫਰੋਦ ਨਹੀਂ ਹੋ ਸਕਦੀ। ਤਾਂ ਡੀਐਸਪੀ ਨੇ ਪਿੰਡ ਦੇ ਵਿੱਚ ਜਿਹੜੇ ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਵਾਰਨਿੰਗ ਦਿੱਤੀ ਹੈ, ਅਗਰ ਹੁਣ ਵੀ ਇਹ ਲੋਕ ਨਹੀਂ ਹਟਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਘਰ ਵੀ ਜਿਹੜੇ ਨੇ ਢਾਹ ਦਿੱਤੇ ਜਾਣੇ ਨੇ। ਤਾਂ ਲਗਾਤਾਰ ਜਿਹੜੀ ਸਿਟੀ ਪੁਲਿਸ ਹੈ ਚਾਹੇ ਸਦਰ ਪੁਲਿਸ ਹੈ, ਐਕਸ਼ਨ ਦੇ ਵਿੱਚ ਆਉਂਦੀ ਦਿਖਾਈ ਦਿੰਦੀ ਹੈ। ਅੱਜ ਫਿਰ ਪਿੰਡ ਦੇ ਵਿੱਚ ਜਿਹੜੇ ਨੇ ਘਰ ਸੀਜ਼ ਕੀਤੇ ਗਏ ਨੇ। ਤਾਂ ਡੀਐਸਪੀ ਦੇ ਵੱਲੋਂ ਜਾਣਕਾਰੀ ਦਿੰਦਿਆਂ ਕਿਹਾ ਹੈ ਕਿ ਸਮਾਣਾ ਸਬ ਡਿਵੀਜ਼ਨ ਦੇ ਵਿੱਚ ਲਗਭਗ ਦੋ ਦਰਜਨ ਤੋਂ ਜਿਹੜੇ ਵੱਧ ਦੇ ਘਰ ਨੇ ਨਸ਼ੇ ਦੇ ਨਾਲ ਕੇਸ ਨਾਲ ਪਹਿਲਾਂ ਹੀ ਜਿਹੜੇ ਸੀਜ਼ ਕੀਤੇ ਚੁੱਕੇ ਨੇ ਅਤੇ ਜਲਦੀ ਹੀ ਜਿਹੜੇ ਘਰ ਰਹਿ ਚੁੱਕੇ ਨੇ ਉਹਨਾਂ ਨੂੰ ਸੀਜ਼ ਕਰ ਦਿੱਤਾ ਜਾਣਾ ਹੈ।
ਇਹ ਜਿਹੜੇ ਵੀ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ, ਉਹਨਾਂ ਦੇ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜੇ ਸੀਗੇ। ਇਹ ਜਿਹੜੀ ਪ੍ਰਾਪਰਟੀ ਆ ਨਜਾਇਜ਼ ਜਿਹੜੀ ਐਨਡੀਪੀਐਸ ਐਕਟ ਵੇਚ ਕੇ ਇਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਆ, ਉਹਨੂੰ ਫਰੀਜ਼ ਕਰਨ ਦੇ ਆਰਡਰ ਆ ਜਿਹੜੇ ਕਿ ਅਸੀਂ ਇਹਨਾਂ ਦੀ ਕੰਧ ਤੇ ਚਿਪਕਾਤੇ ਆ ਤੇ ਇਹਨਾਂ ਨੂੰ ਸਰਵ ਵੀ ਕਰਾਉਣੇ ਆ।
ਇਹ ਨਿਲਾਮੀ ਨੋਟਿਸ ਕੀ ਹੈ ਨੋਟਿਸ?
ਇਹ ਫਰੀਜ਼ਿੰਗ ਆਰਡਰ ਨੇ, ਇਸ ਤੋਂ ਬਾਅਦ ਇਹਦੇ ਨਿਲਾਮੀ ਦੇ ਆਰਡਰ ਹੋਣਗੇ। ਫਿਲਹਾਲ ਇਹ ਇੱਕ ਵਾਰ ਇਹਨਾਂ ਨੂੰ ਫਰੀਜ਼ ਕੀਤਾ ਜਾਊਗਾ ਵੀ ਇਹ ਅੱਗੇ ਵੇਚ ਨਹੀਂ ਸਕਦੇ ਜੀ।
ਇੱਦਾਂ ਹੀ ਚੱਲਦੀ ਮੁਹਿੰਮ ਤੁਹਾਡੀ?
ਕਿੰਨੇ ਕੁ ਕੇਸ ਨੇ ਇਹਨਾਂ ਤੇ ਐਨਡੀਪੀਐਸ ਦੇ?
ਇਹਨਾਂ ਦੇ ਸ- ਇਸ ਅ, ਜਿਹੜੀ ਸੀਤੋ ਆ, ਇਹਦੇ ਤੇ ਸੱਤ ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਹੁਣ ਵੀ ਇਹ ਇਸੇ ਸਬੰਧ ਚ ਜੇਲ੍ਹ ਚ ਬੰਦ ਆ।
ਕੀ ਨਾਂ ਹੈ ਇਹਨਾਂ ਦਾ ਜੀ?
ਸੀਤੋ ਹੈ ਜੀ, ਸੀਤੋ।
ਓਕੇ, ਪਤਨੀ?
ਸੁਰਜੀਤ ਕੌਰ ਸੀਤੋ ਹੈ ਇਹਦਾ ਪੂਰਾ ਨਾਮ।
ਸੁਰਜੀਤ ਕੌਰ ਸੀਤੋ, ਡਾਟਰ ਆਫ ਦਲੀਪ ਸਿੰਘ।
ਇਸ ਔਰਤ ਦਾ?
ਇਹਦਾ ਨਾਂ ਸੁਰਜੀਤ ਕੌਰ ਏਰੀਆ ਸੀਤੋ ਹੈ ਤੇ ਡਾਟਰ ਆਫ ਹੈਗੀ ਦਲੀਪ ਸਿੰਘ, ਮੁਰਾਦਪੁਰੇ ਦੀ ਰਹਿਣ ਵਾਲੀ ਹੈ ਇਹ।
ਸੱਤ ਮਾਮਲੇ ਪਹਿਲੇ ਦਰਜ ਸੀ।
ਇਹਨਾਂ ਦੇ ਸੱਤ ਮਾਮਲੇ ਦਰਜ ਨੇ। ਇਹ ਜੋ ਵੀ ਇਹਨਾਂ ਨੇ ਆ ਜੋ ਘਰ ਬਣਾਇਆ ਹੋਇਆ, ਇਹ ਸਾਰਾ ਘਰ ਇਹ ਨਸ਼ੇ ਦਾ ਕਾਰੋਬਾਰ ਕਰਕੇ ਇਹਨਾਂ ਨੇ ਗੈਰ ਕਾਨੂੰਨੀ ਢੰਗ ਨਾਲ ਕਮਾਈ ਕਰਕੇ ਇਹਨਾਂ ਨੇ ਬਣਾਇਆ ਤੇ ਇਹਨੂੰ ਇਸ ਟਾਈਮ ਫਰੀਜ਼ ਕੀਤਾ ਜਾਂਦਾ।
ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news.